ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਅੱਜ ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਅੱਜ ਆਪਣੇ ਕੋਲ ਹੈ ਜੀ ਆਰ ਕੰਡੀ ਦੇ ਸੂਟ, ਨਾਲ ਸ਼ੈਡੋ ਪ੍ਰਿੰਟ ਦੀ ਬਾਟਮ। ਇਹ ਹੈਗੀ ਢਾਈ ਢਾਈ ਮੀਟਰ ਦੇ, ਨਾਲ ਇਹਨਾਂ ਦੇ ਬਰਬਰੀ ਦਾ ਦੁਪੱਟਾ ਜੀ। ਬਹੁਤ ਸੋਹਣੇ ਸੋਹਣੇ ਪ੍ਰਿੰਟ ਆ ਜੀ, ਡਿਜੀਟਲ ਪ੍ਰਿੰਟ ਹੈ, ਸਾਰਾ ਮਿਲ ਮੇਡ ਮਾਲ, ਉੱਪਰ ਲੈਸਸ ਦਾ ਕੰਮ ਹੋਇਆ। ਧਿਆਨ ਨਾਲ ਦੇਖੋ ਜੀ, ਬਹੁਤ ਸੋਹਣਾ ਜੀ। ਇਹਦੇ ਵਿੱਚ ਆਪਣੇ ਕੋਲ ਤਿੰਨ ਕਲਰ ਆ ਜੀ। ਨੈਕਸਟ ਕਲਰ ਇਹ ਵੀ ਆਰ ਕੰਡੀ ਦਾ ਜੀ, ਇਹਦੇ ਨਾਲ ਵੀ ਆਰ ਬਰਬਰੀ ਦਾ ਦੁਪੱਟਾ, ਸੇਮ ਉਹੀ ਸ਼ੈਡੋ ਪ੍ਰਿੰਟ ਦੀ ਬਾਟਮ। ਇਹਨਾਂ ਦੇ ਉੱਪਰ ਗਲਿਆਂ ਤੇ ਵੀ ਕੰਮ ਹੋਇਆ ਜੀ, ਲੈਸ ਦਾ, ਪੈਚ ਦਾ, ਤੇ ਬਹੁਤ ਸੋਹਣੇ ਸੋਹਣੇ ਸ਼ੈਡੋ ਪ੍ਰਿੰਟ ਦੀਆਂ ਬਾਟਮਾਂ, ਪੂਰੇ ਸੂਟ ਆ ਜੀ ਇਹ। ਅੱਗੇ ਆ ਗਿਆ ਜੀ ਇਹ ਬਰਬਰੀ ਤੇ। ਬਰਬਰੀ ਦੇ ਵਿੱਚ ਆਉਂਦਾ ਨਾ ਜੀ ਹੁਣ ਆਰੀ ਦਾ ਵਰਕ, ਇਹ ਪਿਓਰ ਬਰਬਰੀ, ਨਾਲ ਇਹਦੇ ਮਸਲੀਨ ਦਾ ਮਸਲੀਨ ਦੀ ਬਾਟਮ ਪੂਰੀ ਤਿੰਨ ਮੀਟਰ। ਇਹਦੇ ਨਾਲ ਤੁਸੀਂ ਇੱਦਾਂ ਬਰਬਰੀ ਦਾ ਦੁਪੱਟਾ ਨਾਲ ਲਗਾ ਸਕਦੇ ਹੋ ਜੀ। ਇਹ ਵੈਸੇ ਵਿਦਆਊਟ ਦੁਪੱਟਾ। ਜਿਨ੍ਹਾਂ ਭੈਣਾਂ ਨੂੰ ਪਸੰਦ ਆ ਜਾਂ ਜਿਹੜੇ ਵਧੀਆ ਬ੍ਰਾਂਡ ਦੇ ਕੱਪੜੇ ਪਾਉਣੇ ਚਾਹੁੰਦੇ, ਉਹ ਆਪਣੇ ਨਾਲ ਸੰਪਰਕ ਕਰ ਸਕਦੇ ਆ। ਸਾਡਾ ਨੰਬਰ ਹੈਗਾ ਚੁਰਾਸੀ ਦੋ ਸੌ ਅਠੱਤਰ ਤਰਤਾਲੀ ਜ਼ੀਰੋ ਛਿਆਸੀ। ਡਿਸਕ੍ਰਿਪਸ਼ਨ ਦੇ ਵਿੱਚ ਵੀ ਨੰਬਰ ਦਿੱਤਾ ਹੁੰਦਾ ਤੇ ਸੀ ਓ ਡੀ ਅਵੇਲੇਬਲ ਨਹੀਂ ਹੈਗੀ ਜੀ, ਬਾਰ-ਬਾਰ ਆਪਾਂ ਇਹੀ ਕਹਿੰਦੇ ਆ। ਤੇ ਕੈਸ਼ ਔਨ ਡਿਲੀਵਰੀ ਨਹੀਂ, ਫੋਨ ਪੇ ਕਰੋ ਤੁਸੀਂ, ਸਾਡੇ ਨਾਲ ਸੰਪਰਕ ਕਰ ਸਕਦੇ ਆ, ਤੁਹਾਡੇ ਐਡਰੈਸ ਤੇ ਭੇਜ ਭੇਜ ਦਾਂਗੇ ਜਿਹੜੀ ਚੀਜ਼ ਸਾਨੂੰ ਚੀਜ਼ ਦੀ ਲੋੜ ਆ ਸਾਡੇ ਕੋਲ। ਧੰਨਵਾਦ ਜੀ।